ਜਿਹੜੇ ਲੋਕ ਤੁਹਾਨੂੰ ਭਗਤੀ ਤੋਂ ਛਡਾਉਂਦੇ ਨੇ, ਇਹੋ ਜਿਹਿਆਂ ਦਾ ਸੰਗ ਵੀ ਨਹੀਂ ਕਰਨਾ, ਕੋਈ ਛੱਟਾ ਨਾ ਪੈ ਜਾਏ। ਇਹ ਮਹਾਰਾਜ ਦੇ ਬਚਨ। ਜਿਹੜੇ ਭਗਤੀ ਤੋਂ ਛਡਾਉਂਦੇ ਆ, ਇਹੋ ਜਿਹਿਆਂ ਦਾ ਸੰਗ ਵੀ ਨਹੀਂ ਕਰਨਾ, ਛੱਟਾ ਨਾ ਪੈ ਜਾਏ। ਆ ਕਈ ਬੰਦੇ ਕਿੰਨਾ ਜ਼ੋਰ ਲਾਉਂਦੇ ਪਏ ਵਿਚਾਰੇ, ਚੁਪਹਿਰੇ ਬੰਦ ਹੋ ਜਾਣ, ਆਖੋ ਸਤ ਨੱਕ ਦਾ ਜ਼ੋਰ ਹੀ ਉਹ ਲੱਗਾ ਪਿਆ, ਉਹ ਭਗਤੀ ਨਾ ਕਰ ਜੇ, ਬੰਦਗੀ। ਛੇਵੇਂ ਪਾਤਸ਼ਾਹ ਕਹਿੰਦੇ ਇਹੋ ਜਿਹਿਆਂ ਤੋਂ ਦੂਰ ਰਹਿਣਾ, ਸੰਗ ਵੀ ਨਹੀਂ ਕਰਨਾ। ਜਿਹੜੇ ਭਗਤੀ ਤੋਂ ਛੱਡੋ, ਛਿੱਟਾ ਨਾ ਪੈ। ਹੁਣ ਇਹੋ ਜਿਹਾ ਬੰਦਾ ਆ ਜਿਹੜਾ ਵੀਡੀਓ ਕੱਢਦੀ, ਸਾਹਮਣੇ ਆਵੇ ਤੇ ਉਹਨੂੰ ਫਿਰ ਪਿਆਰ ਨਾਲ ਸਮਝਾਈਏ, ਓਏ ਤੂੰ ਕਹਿੰਦਾ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨ ਦੀ, ਉਸਤਤ ਕਰਨ ਦੀ ਲੋੜ ਨਹੀਂ, ਇੰਜ ਲੱਗਦਾ ਤੂੰ ਸੁਖਮਨੀ ਸਾਹਿਬ ਕਦੀ ਪੜ੍ਹੀ ਨਹੀਂ। ਸੁਖਮਨੀ ਸਾਹਿਬ ਕਹਿੰਦੀ ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ। ਗੁਰੂ ਗ੍ਰੰਥ ਸਾਹਿਬ ਸੁਖਮਨੀ ਸਾਹਿਬ ਤੇ ਆਪ ਬਾਣੀ ਕਹਿ ਰਹੀ ਹੈ ਵੀ ਬਾਬਾ ਜੀ ਨੂੰ ਬ੍ਰਹਮ ਗਿਆਨੀ ਨਹੀਂ ਕਹਾਂਗੇ, ਉਹ ਤੇ ਪਰਮੇਸ਼ਰ ਦਾ ਰੂਪ ਨੇ। ਗੁਰੂ ਸਾਹਿਬ ਆਪ ਕਹਿੰਦੇ ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਇਹ ਨਿਰੀ ਅਗਿਆਨਤਾ ਹੈ, ਇਹੋ ਜਿਹਿਆਂ ਦਾ ਸੰਗ ਵੀ ਨਹੀਂ ਕਰਨਾ, ਅਗਿਆਨਤਾ ਨਿਰੀ। ਬਾਬਾ ਦੀਪ ਸਿੰਘ ਵਰਗੇ ਸਾਧੂ, ਬਾਬਾ ਦੀਪ ਸਿੰਘ ਵਰਗੇ ਬ੍ਰਹਮ ਗਿਆਨੀ ਨੂੰ ਪਰਮੇਸ਼ਰ ਦਾ ਦਰਜਾ, ਆਖੋ ਸਤਨਾਮ। ਗੁਰਬਾਣੀ ਦੇ ਤਾਂ ਕਿੰਨੀਆਂ ਹੀ ਪੰਕਤੀਆਂ, ਟਾਈਮ ਪੂਰਾ ਸੂਰਾ ਹੋਇਆ। ਵਾਹਿਗੁਰੂ ਸਭ ਦਾ ਭਲਾ ਕਰੇ। ਪਰ ਮੈਂ ਇੱਕ ਗੱਲ ਕਹਾਂਗਾ, ਜਿਹੜੇ ਬਾਬਾ ਦੀਪ ਸਿੰਘ ਬਾਰੇ ਕੁਝ ਬੋਲਦੇ ਨੇ, ਬਾਬਾ ਜੀ ਦਿਆਲੂ ਹੈ, ਬਾਬਾ ਜੀ ਨੇ ਉਹਨਾਂ ਨੂੰ ਕੁਝ ਨਹੀਂ ਕਹਿਣਾ, ਬਾਬਾ ਜੀ ਦਿਆਲੂ। ਪਰ ਮੈਂ ਉਹਨਾਂ ਨੂੰ ਇਸ ਮਾਈਕ ਤੇ ਕਹਿਣਾ, ਬਾਬਾ ਜੀ ਦਿਆਲੂ, ਉਹਨਾਂ ਨੂੰ ਕੁਝ ਨਹੀਂ ਕਹਿਣਾ, ਪਰ ਤੁਹਾਨੂੰ ਬਾਬਾ ਨੋਧ ਸਿੰਘ ਨੇ ਨਹੀਂ ਬਖਸ਼ਣਾ। ਇਹ ਯਾਦ ਰੱਖੋ, ਬਾਬਾ ਜੀ ਨੇ ਕੁਝ ਨਹੀਂ ਕਹਿਣਾ ਬਾਬਾ ਦੀਪ ਸਿੰਘ ਨੇ, ਪਰ ਬਾਬਾ ਨੋਧ ਸਿੰਘ ਜੀ ਨੇ ਨਹੀਂ ਬਖਸ਼ਣਾ, ਬਾਕੀ ਦੇ ਸ਼ਹੀਦ ਸਿੰਘਾਂ ਨੇ ਵੀ ਨਹੀਂ ਬਖਸ਼ਣਾ। ਉਹ ਤਾਂ ਸਾਰੇ ਬਾਬਾ ਨੋਜ ਸਿੰਘ ਜੀ ਤਕਰੀਬਨ 10 ਸਾਲ ਵੱਡੇ ਸੀ ਬਾਬਾ ਦੀਪ ਸਿੰਘ। ਤੇ ਬਾਬਾ ਨੋਜ ਸਿੰਘ ਨੇ ਸ਼ਸਤਰ ਵਿਦਿਆ ਵੀ ਉਹਨਾਂ ਕੋਲੋਂ, ਸੰਥਿਆ ਵੀ, ਹੋਰ ਵੀ ਜਿਵੇਂ ਜਿਵੇਂ ਸਾਰੇ ਐਡੇ ਪੱਕੇ ਸਾਥੀ ਸੀ। ਤੇ ਬਾਬਾ ਦੀਪ ਸਿੰਘ ਜੀ ਨੇ ਤੇ ਮੀਤ ਜਥੇਦਾਰ ਬਣਾਇਆ ਸੀ, ਮਿਸਲ ਸ਼ਹੀਦਾਂ ਦਾ ਮੀਤ ਜਥੇਦਾਰ ਉਹਨਾਂ ਨੂੰ ਬਣਾਇਆ ਬਾਬਾ ਨੋਜ ਸਿੰਘ ਜੀ। ਤੇ ਜਦੋਂ ਬਾਬਾ ਜੀ ਹਰਿਮੰਦਰ ਸਾਹਿਬ ਦੀ ਬੇਅਦਬੀ ਲਈ ਨਿਕਲੇ ਆ, ਉਹਨਾਂ ਨੂੰ ਕਿਹਾ ਸੀ ਤੁਸੀਂ ਉੱਥੇ ਡਿਊਟੀ ਸਾਬੋ ਕੀ ਤਲਵੰਡੀ। ਤੇ ਬਾਬਾ ਨੋਜ ਸਿੰਘ ਕਹਿੰਦੇ ਜੀ ਮੈਂ ਤੇ ਤੁਹਾਡੇ ਕਦਮ ਨਾਲ ਕਦਮ ਮਿਲਾ ਕੇ ਸ਼ਹੀਦੀ ਦੇਣੀ, ਐਸੇ ਨਾਲ ਹੀ ਜਾਣਾ। ਐਡਾ ਸਤਿਕਾਰ ਕਰਦੇ ਸੀ। ਵੇਖੋ ਕਦਮ ਨਾਲ ਕਦਮ ਹੀ ਮਿਲਾਇਆ ਹੋਇਆ, ਉਧਰ ਟਾਹਲਾ ਸਾਹਿਬ ਹੈ, ਉਧਰ ਬਾਬਾ ਨੋਜ ਸਿੰਘ ਦਾ ਸਥਾਨ ਹੈ, ਤਰਨ ਤਾਰਨ ਰੋਡ। ਹੁਣ ਜਿਨ੍ਹਾਂ ਨੇ ਬਾਬਾ ਨੋਜ ਸਿੰਘ ਜੀ ਨੇ ਐਡਾ ਤਨ ਮਨ ਸਭ ਕੁਝ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੇ ਵਿੱਚ ਸਾਰੀ ਯਾਰੀ ਪਾਈ ਹੋਵੇ, ਹੋਰ ਸ਼ਹੀਦ ਸਿੰਘ ਸਾਰੇ ਤਾਬਿਆਂ ਉਹ ਬਰਦਾਸ਼ਤ ਕਰਨਗੇ? ਉਹ ਨਹੀਂ ਬਖਸ਼ਦੇ। ਬਾਬਾ ਦੀਪ ਸਿੰਘ ਤੇ ਦਿਆਲੂ ਬਿਲਕੁਲ ਹੀ ਅਗਿਆਨਤਾ ਹੈ। ਜਪਜੀ ਸਾਹਿਬ ਪੜ੍ਹੀ ਜਾ ਰਹੀ, ਤੁਹਾਨੂੰ ਜਪਜੀ ਸਾਹਿਬ ਕੌੜੀ ਲੱਗਦੀ, ਸੁਖਮਨੀ ਸਾਹਿਬ ਪੜ੍ਹੀ ਜਾ ਰਹੀ, ਚੌਪਈ ਸਾਹਿਬ ਪੜ੍ਹੀ ਜਾ ਰਹੀ। ਇੱਕ ਵੀਡੀਓ ਜਿਹਨੂੰ ਪਹਿਰਿਆਂ ਦੀ ਬਾਣੀ ਸੁਣਾ ਰਿਹਾ ਉਸ ਸੱਜਣ, ਜਿਹੜੀ ਪਹਿਲੇ ਪਹਿਰੇ ਰਹਿਣ ਕੇ ਵਣ ਜਾ ਰਿਹਾ, ਦੂਜੇ ਪਹਿਰੇ ਕਹਿੰਦਾ ਆਹ ਬਾਣੀ ਹੈ, ਉਹ ਨਹੀਂ, ਉਹ ਪਖੰਡ ਹੈ। ਆਖੋ ਸਾਥ। ਹੁਣ ਏਡੀ ਕਿੱਡੀ ਵੱਡੀ ਗੱਲ ਉਹਨੇ ਨੀਚ ਕਹਿ ਤੀ, ਸੁਖਮਨੀ ਸਾਹਿਬ ਨੂੰ ਪਖੰਡ ਕਹਿੰਦਾ, ਆਹ ਬਾਣੀ। ਜਿਹੜੇ ਇਤਨਾ ਭਗਤੀ ਤੋਂ ਤੋੜਨ, ਛੇਵੇਂ ਪਾਤਸ਼ਾਹ ਕਹਿੰਦੇ ਉਹਨਾਂ ਦਾ ਸੰਗ ਵੀ ਨਹੀਂ ਕਰਨਾ। ਭਗਤੀ ਰੱਜ ਕੇ ਕਰੀ ਮਨਾ ਮੇਰਿਆ, ਇਸੇ ਨੇ ਸਹਾਈ। ਉਹ ਭਗਤੀ ਰੱਜ ਕੇ
ਕਰੀ ਮਨਾ ਮੇਰਿਆ, ਇਸੇ ਨੇ ਸਹਾਈ ਹੋਣਾ।
ਚੁਪਹਿਰੇ ਰੱਜ ਕੇ ਕੱਟੀ ਮਨਾ ਮੇਰਿਆ, ਇਸੇ ਨੇ ਸਹਾਈ ਹੋਣਾ ਏ। ਮਨ ਨੂੰ ਚੜ੍ਹਦੀ ਕਲਾ 'ਚ ਰੱਖਣਾ। ਚੁਪਹਿਰੇ ਰੱਜ ਕੇ ਕੱਟੀ
ਮਨਾ ਮੇਰਿਆ, ਇਸ ਨੇ ਸਹਾਈ ਹੋਣਾ ਏ।